ਇੱਕ ਮੰਨ ਲਓ ਕਿਸੇ ਨੇ ਦਸ ਲੱਖ ਦੀ ਕਾਰ ਲੈਣੀ ਹੈ, ਪਹਿਲਾਂ ਤਾਂ ਸਾਢੇ ਚੌਦਾਂ ਪਰਸੈਂਟ ਟੈਕਸ ਲੈ ਲਿਆ, ਇੱਕ ਲੱਖ ਪੰਤਾਲੀ ਹਜ਼ਾਰ ਉਹ ਲੈ ਲਿਆ।
ਹਾਂਜੀ।
ਫਿਰ ਇੱਕ ਲੱਖ ਪੰਤਾਲੀ ਹਜ਼ਾਰ ਜੋੜ ਕੇ ਉਸੇ ਦਸ ਲੱਖ ਤੇ ਕਾਪੀ ਤੇ ਅੱਠ ਪਰਸੈਂਟ ਅੱਸੀ ਹਜ਼ਾਰ ਉਹ ਲੈ ਲਿਆ, ਜਾਂ ਟੈਕਸ ਤੇ ਵੀ ਟੈਕਸ ਲੈ ਲਿਆ। ਤੇ ਮੈਨੂੰ ਦੱਸੋ, ਇੱਕ ਟਰੱਕ ਜੇ ਗੁਜਰਾਤ ਨੂੰ ਜਾਂਦਾ ਪੰਜਾਬ ਤੋਂ, ਫਿਰੋਜ਼ਪੁਰ ਤੋਂ ਜਾਵੇ ਉਹ ਅੱਠ ਹਜ਼ਾਰ ਟੋਲ ਟੈਕਸ ਜਾਣ ਦਾ ਦਿੰਦਾ, ਸੋਲਾਂ ਹਜ਼ਾਰ, ਤਿੰਨ ਗੇੜੇ ਲਾਉਂਦਾ ਉਹ, ਅੜਤਾਲੀ ਹਜ਼ਾਰ ਰੁਪਇਆ ਇੱਕ ਟਰੱਕ ਟੋਲ ਟੈਕਸ ਦਾ।
ਜੀ,
ਝੰਡਾ ਲੱਗਿਆ, ਉਹ ਧਾਰਮਿਕ ਸਥਾਨ ਨੂੰ ਚੱਲੇ ਆ ਤੇ ਉਹਨਾਂ ਰੋਕ ਲੈਂਦੇ ਘੰਟਾ ਘੰਟਾ, ਬੀਬੀਆਂ ਵਿੱਚ ਬੈਠੀਆਂ, ਬੱਚੇ ਰੋਈ ਜਾਂਦੇ।
ਜੀ।
ਇਹਨਾਂ ਨੇ ਅਨਹਿਊਮਨ ਕਰ ਛੱਡਿਆ। ਇਸ ਕਰਕੇ ਅਠਾਰਾਂ ਤਰੀਕ ਤੱਕ ਅਲਟੀਮੇਟਮ ਦਿੱਤਾ, ਜੇ ਅਠਾਰਾਂ ਤਰੀਕ ਨੂੰ ਅਗਲਾ ਸਟੈਪ ਲਵਾਂਗੇ, ਨਹੀਂ ਤਾਂ ਤੁਰੰਤ ਬੰਦ ਕਰ। ਤੁਸੀਂ ਵੇਖਿਆ ਪਲਟਾ ਵੱਜ ਗਿਆ, ਕਿੱਥੇ ਵੱਜ ਗਿਆ? ਬੰਗਲਾਦੇਸ਼ 'ਚ ਵੱਜ ਗਿਆ ਨਹੀਂ ਪਲਟਾ? ਤੇ ਮਾਰਿਆ ਕਿਹਨੇ ਆ? ਲੋਕਾਂ ਨੇ ਮਾਰਿਆ। ਤੇ ਫੇਰ ਇੱਥੋਂ ਦੇ ਵਪਾਰੀ ਅੱਕਿਆ ਪਿਆ, ਮਜ਼ਦੂਰ ਅੱਕਿਆ ਪਿਆ, ਕੌਮਾਂ ਅੱਕਿਆ ਪਈਆਂ, ਕਿਸਾਨ ਅੱਕੇ ਪਏ ਆ, ਸਾਰੇ ਅੱਕੇ ਪਏ ਆ, ਤੇ ਫੇਰ ਕਿਤੇ ਪਲਟਾ।
jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਲੁਧਿਆਣੇ ਦੇ ਨਜ਼ਦੀਕ ਮੌਜੂਦ ਆ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਮੀਟਿੰਗ ਦਾ ਆਗਾਜ਼ ਕੀਤਾ ਗਿਆ ਸੀ। ਇਸ ਮੀਟਿੰਗ ਦੇ ਵਿੱਚ ਜੋ ਵਿਸ਼ੇਸ਼ ਚਰਚਾ ਕੀਤੀ ਗਈ ਹੈ ਲਾਡੋਵਾਲ ਟੋਲ ਪਲਾਜ਼ਾ ਦੇ ਸੰਬੰਧੀ। ਪੰਤਾਲੀ ਦਿਨਾਂ ਤੱਕ ਲਾਡੋਵਾਲ ਟੋਲ ਪਲਾਜ਼ਾ ਜਿਸ ਨੂੰ ਬੰਦ ਕੀਤਾ ਹੋਇਆ ਸੀ, ਕਿਸਾਨ ਜਥੇਬੰਦੀਆਂ ਦੀ ਮੰਗ ਸੀ, ਆਮ ਲੋਕਾਂ ਦੇ ਲਈ ਇਹ ਮੰਗ ਰੱਖੀ ਗਈ ਸੀ ਕਿ ਜੋ ਲਾਡੋਵਾਲ ਟੋਲ ਪਲਾਜ਼ਾ ਦੀਆਂ ਮਹਿੰਗੇ ਰੇਟ ਨੇ ਜੋ ਟੈਕਸ ਦੇ, ਉਸ ਨੂੰ ਘਟਾਇਆ ਜਾਵੇ। ਸੋ ਉਸ ਬਾਰੇ ਵਿਚਾਰ ਵਟਾਂਦਰਾ ਜੋ ਇਸ ਮੀਟਿੰਗ ਦੇ ਵਿੱਚ ਕੀਤਾ ਗਿਆ ਹੈ, ਕਿਉਂਕਿ ਪੰਤਾਲੀ ਦਿਨਾਂ ਦੇ ਟੋਲ ਪਲਾਜ਼ੇ ਦੇ ਜੋ ਕਿ ਬੰਦ ਰਹਿਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਹੁਕਮਾਂ ਦੇ ਅਨੁਸਾਰ, ਕੋਰਟ ਦੇ ਹੁਕਮਾਂ ਦੇ ਅਨੁਸਾਰ ਉਸ ਨੂੰ ਖੋਲ੍ਹ ਦਿੱਤਾ ਗਿਆ ਸੀ। ਸੋ ਜੋ ਹੁਣ ਗੱਲਬਾਤ ਕੀਤੀ ਗਈ ਹੈ ਮੀਟਿੰਗ ਦੇ ਵਿੱਚ, ਉਸ ਸੰਬੰਧੀ ਗੱਲਬਾਤ ਕਰ ਰਹੇ ਹਾਂ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਜਸਕਰਨ ਸਿੰਘ ਜੀ ਕਾਹਨ ਸਿੰਘ।
ਜੀ, ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਾਹਿਬ, ਅੱਜ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਟੋਲ ਪਲਾਜ਼ੇ ਨੂੰ ਲੈ ਕੇ ਕੀ ਫੈਸਲਾ ਲਿੱਤਾ ਗਿਆ?
ਅੱਜ ਸਰਦਾਰ ਦਿਲਬਾਗ ਸਿੰਘ ਤੇ ਅਸੀਂ ਪੰਜ ਜਥੇਬੰਦੀਆਂ ਕਿਸਾਨ ਯੂਨੀਅਨ ਅੰਮ੍ਰਿਤਸਰ ਇਕੱਠੇ ਹੋਏ ਹਾਂ।
ਜੀ ਹਾਂਜੀ।
ਸਾਡੇ ਪ੍ਰਧਾਨ ਲਖਵੀਰ ਸਿੰਘ ਜੀ ਸੌਂਟੀ ਸਾਹਿਬ ਜਦੋਂ ਮੁੱਦੇ ਤੇ ਇੱਥੇ ਆਉਂਦੇ ਰਹਿੰਦੇ ਆ।
ਜੀ ਜੀ।
ਅੱਜ ਦਾ ਲਾਡੋਵਾਲ ਜਿਹੜਾ ਟੋਲ ਟੈਕਸ ਸੀ, ਜਿਹੜਾ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਿਹਾ ਅੱਜ ਅਸੀਂ ਗੁਲਾਮ ਬੰਦੇ ਆ ਪੰਜਾਬ ਵਾਲੇ।
ਜੀ ਜੀ,
ਪੰਜਾਬ ਦਾ ਹਿੰਦੂ ਵੀ ਗੁਲਾਮ ਆ, ਮੁਸਲਮਾਨ ਵੀ, ਈਸਾਈ ਵੀ, ਅਸੀਂ ਸਾਰੇ ਗੁਲਾਮ ਆ, ਵਪਾਰੀ ਵੀ ਗੁਲਾਮ ਆ।
ਜੀ।
ਗੁਲਾਮ ਇਸ ਕਰਕੇ ਆ, ਆਰਥਿਕ ਗੁਲਾਮੀ 'ਚ ਫਸਿਆ ਹੋਇਆ, ਕੋਈ ਸਮਾਜਿਕ ਗੁਲਾਮੀ 'ਚ ਫਸਿਆ, ਕੋਈ ਰਾਜਨੀਤਿਕ ਗੁਲਾਮੀ 'ਚ ਫਸਿਆ। ਇਹ ਗੁਲਾਮੀ ਹੈ। ਆਪਾਂ ਜਿਹੜੇ ਬੈਠੇ ਆ, ਜਦੋਂ ਆਰਟੀਕਲ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਅਸੀਂ ਸਾਰੇ ਬਰਾਬਰ ਆ, ਤੇ ਫਿਰ ਸਾਨੂੰ ਹੱਕ ਕਿਉਂ ਨਹੀਂ ਮਿਲਦਾ ਬਰਾਬਰ ਦਾ?
ਬਿਲਕੁਲ।
ਇਹ ਤਾਂ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ। ਕਾਨੂੰਨ ਮੋਦੀ ਸਾਹਿਬ ਲਈ ਵੀ ਉਹੀ ਹੈ ਤੇ ਕਾਨੂੰਨ ਤੁਹਾਡੇ ਤੇ ਸਾਡੇ ਲਈ ਹੋਰ ਹੈ।
ਉਹ
ਤੇ ਫਿਰ ਤੁਹਾਡੇ ਤੇ ਵੀ ਧੱਕੇ ਕਰ ਜਾਂਦੇ ਆ, ਜੇ ਚੰਗੀ ਗੱਲ ਕਰਦੇ ਹੋ, ਹੋ ਸਕਦਾ ਤੁਹਾਡੇ ਤੇ ਬੈਨ ਲਾ ਦੇਣੇ, ਰੀਚ ਘਟਾ ਦਿੰਦੇ ਆ, ਚੈਨਲ ਬੰਦ ਕਰ ਦਿੰਦੇ ਆ।
ਹਾਂਜੀ, ਰੀਚ।
ਇਹ ਕੋਈ ਕਾਨੂੰਨ ਆ? ਚੌਥਾ ਪਿੱਲਰ ਹੋ ਤੁਸੀਂ। ਹੁਣ ਤੁਸੀਂ ਮੈਨੂੰ ਦੱਸੋ, ਵੀ ਜਿਹੜਾ ਨਾਲੇ ਰੋਡ ਟੈਕਸ ਤੇ ਨਾਲੇ ਟੋਲ ਟੈਕਸ, ਜਿੰਨੇ ਵੀ ਇੰਡੀਆ ਦੇ ਵਿੱਚ ਟੋਲ ਟੈਕਸ ਚੱਲ ਰਹੇ ਆ, ਸਾਰੇ ਗੈਰ ਕਾਨੂੰਨੀ ਆ। ਇੱਕ ਚੀਜ਼ ਲੈ ਸਕਦੀ ਹੈ ਸਰਕਾਰ, ਨਾਲੇ ਰੋਡ ਟੈਕਸ ਨਾਲੇ ਟੋਕਸ। ਇੱਕ ਮੰਨ ਲਓ ਕਿਸੇ ਨੇ ਦਸ ਲੱਖ ਦੀ ਕਾਰ ਲੈਣੀ ਹੈ, ਪਹਿਲਾਂ ਤਾਂ ਸਾਢੇ ਚੌਦਾਂ ਪਰਸੈਂਟ ਟੈਕਸ ਲੈ ਲਿਆ, ਇੱਕ ਲੱਖ ਪੰਤਾਲੀ ਹਜ਼ਾਰ ਉਹ ਲੈ ਲਿਆ।
ਹਾਂਜੀ,
ਫਿਰ ਇੱਕ ਲੱਖ ਪੰਤਾਲੀ ਹਜ਼ਾਰ ਜੋੜ ਕੇ ਉਸੇ ਦਸ ਲੱਖ ਤੇ ਕਾਪੀ ਤੇ ਅੱਠ ਪਰਸੈਂਟ ਅੱਸੀ ਹਜ਼ਾਰ ਉਹ ਲੈ ਲਿਆ, ਜਾਂ ਟੈਕਸ ਤੇ ਵੀ ਟੈਕਸ ਲੈ ਲਿਆ ਤੇ ਦੂਜੇ ਤੇ ਵੀ ਟੈਕਸ ਲੈ ਲਿਆ। ਹੁਣ ਮੈਨੂੰ ਦੱਸੋ, ਇੱਕ ਟਰੱਕ ਜੇ ਗੁਜਰਾਤ ਨੂੰ ਜਾਂਦਾ, ਪੰਜਾਬ ਤੋਂ ਫਿਰੋਜ਼ਪੁਰ ਤੋਂ ਜਾਵੇ ਉਹ ਅੱਠ ਹਜ਼ਾਰ ਟੋਲ ਟੈਕਸ ਜਾਣ ਦਾ ਦਿੰਦਾ, ਹੁਣ ਸੋਲਾਂ ਹਜ਼ਾਰ, ਤਿੰਨ ਗੇੜੇ ਲਾਉਂਦਾ ਉਹ, ਅੜਤਾਲੀ ਹਜ਼ਾਰ ਰੁਪਇਆ ਇੱਕ ਟਰੱਕ ਟੋਲ ਟੈਕਸ ਦਿੰਦਾ।
ਜੀ,
ਤੇ ਫੇਰ ਦੱਸੋ, ਜਿਹੜੀ ਇਸ ਬਣਿਆ ਸਾਰਾ ਸਿਸਟਮ, ਕਾਪੀ ਬਣਦੀ ਹੈ, ਹੁਣ ਫਿਰ ਜਦੋਂ ਰੋਡ ਟੈਕਸ ਲੈ ਲਿਆ, ਹੁਣ ਫਿਰ ਝੋਨੇ ਦੇ ਖੇਤ ਚੱਲਣਗੀਆਂ ਗੱਡੀਆਂ ਤੇ ਝੋਨੇ ਦੇ ਖੇਤ 'ਚ ਵਪਾਰੀ ਦੇ ਟਰੱਕ ਚੱਲਣਗੇ, ਉੱਥੋਂ ਵਪਾਰ ਉਹਦੇ 'ਚ ਕਰੂਗਾ।
ਜੀ।
ਫਿਰ ਤੁਹਾਡੇ ਨਾਲ ਤੁਹਾਡੇ ਬਾਰਡਰ ਬੰਦ ਕਰਤੇ ਆ, ਕਰਤੇ ਬਾਰਡਰ ਦੇ ਵਪਾਰ ਦਾ ਕੀ ਨਹੀਂ ਕਰਨਾ ਵਪਾਰੀ ਨੇ? ਪੰਜਾਬ ਦਾ ਵਪਾਰੀ ਮਾਰਤਾ, ਸੁਲੇਮਾਨ ਕੀ ਬੰਦ ਕਰਤਾ, ਵਾਹਗਾ ਬੰਦ ਕਰਤਾ ਤੇ ਆਪਣਾ ਸੈਣੀ ਵਾਲਾ ਬੰਦ ਕਰਤਾ। ਜੇ ਨੇਪਾਲ ਦਾ ਬਾਰਡਰ ਬੰਗਲਾਦੇਸ਼ ਖੁੱਲਿਆ ਤੇ ਜੇ ਯੂਪੀ ਤੋਂ ਬਾਰਡਰ ਖੁੱਲਿਆ ਹੈ, ਇੰਡੀਆ ਨਾਲ ਖੁੱਲਿਆ, ਤੇ ਸਾਡੇ ਕਿਉਂ ਨਹੀਂ ਖੁੱਲੇ? ਸਾਡੇ ਪੰਜਾਬ ਨੂੰ ਮਾਰਤਾ, ਇੰਡਸਟਰੀ ਬੰਦ ਪਈ ਹੈ। ਕਿਵੇਂ ਦੱਸੋ, ਜਿਹੜੀ ਉੱਥੋਂ ਦੀ ਇੰਡਸਟਰੀ ਹੈ ਲੋਹੇ ਦੀ, ਗੋਬਿੰਦਗੜ੍ਹ ਬੰਦ ਪਿਆ, ਯਾਰਨ ludhiana ਬੰਦ ਪਿਆ, ਖੇਡ ਦੀ ਇੰਡਸਟਰੀ ਆਪਣੀ ਜਲੰਧਰ ਬੰਦ ਪਈ ਹੈ, ਦੇਗ ਦੀ ਇੰਡਸਟਰੀ ਸਾਰੀ ਆਪਣੀ ਬੰਦ ਪਈ ਹੈ। ਉਸ ਤੋਂ ਬਾਅਦ ਜਿਹੜੀ ਕੱਪੜੇ ਦਾ ਕੰਮ ਆ ਸਾਰਾ, ਉਹ ਅੰਮ੍ਰਿਤਸਰ ਸਾਹਿਬ ਬੰਦ ਪਿਆ। ਜਿਹੜੀ ਸ਼ੈਲਰ ਇੰਡਸਟਰੀ ਹੈ, ਖਮਾਣੋਂ ਦੀ ਹੋਈ, ਫਿਰੋਜ਼ਪੁਰ ਦੀ ਹੋਈ, ਫਾਜ਼ਿਲਕਾ ਦੀ ਹੋਈ, ਲੁਧਿਆਣੇ ਦੀ ਬੰਦ ਪਈ ਆ। ਇਹ ਇੰਡਸਟਰੀ, ਚੌਲ ਤੇ ਝੋਨਾ ਇੱਥੇ ਹੁੰਦਾ ਉਹ ਗੁਜਰਾਤ ਗਾਂਧੀ ਧਾਮ ਜਾ ਕੇ ਤਾਂ ਚੜ੍ਹਦੀ ਕਲਾ ਚ ਕਿੰਨਾ ਕੈਰਸ ਪੈਂਦਾ।
ਜੀ,
ਇਧਰ ਜਿੰਨੀ ਮੈਡੀਕਲ ਦੇ ਬੱਦੀ ਚ ਬੰਦਾ, ਉਹਨੂੰ ਟੈਕਸ ਫ੍ਰੀ ਜ਼ੋਨ ਕਰਤਾ, ਸਾਨੂੰ ਟੈਕਸ ਫ੍ਰੀ ਨਹੀਂ। ਤੁਹਾਨੂੰ ਵਪਾਰੀਆਂ ਨੂੰ ਸਾਰਿਆਂ ਨੂੰ ਲੜਾ ਕੇ ਮਾਰਿਆ ਜਾ ਰਿਹਾ। ਇਸ ਕਰਕੇ ਫਿਰ ਕਹਿੰਦੇ ਇਹ ਕਾਰਡ ਜਾਲੀ ਚੱਲਦੇ ਆ, ਤੇ ਜਾਲੀ ਤਾਂ ਬਈ ਕਰੰਸੀ ਚਲੀ ਜਾਂਦੀ ਆ। ਜੇ ਫਰਜ਼ ਕਰੋ, ਅਸੀਂ ਤਾਂ ਕਹਿੰਦੇ ਜੇ ਜਾਲੀ ਚੱਲਦੇ ਆ ਤੇ ਤੁਸੀਂ ਫੋਨ ਲਾ ਲਓ, ਸੌਂਟੀ ਸਾਹਿਬ ਬੈਠੇ, ਇਹਨਾਂ ਨੂੰ ਫੋਨ ਲਾ ਲਓ, ਦਿਲਬਾਗ ਸਿੰਘ ਨੂੰ ਫੋਨ ਲਾ ਲਓ, ਇੱਕ ਮਿੰਟ 'ਚ ਪਤਾ ਲੱਗ ਜਾਂਦਾ ਜਾਲੀ ਹੈ ਕਿ ਨਹੀਂ ਜਾਲੀ। ਇਸ ਕਰਕੇ ਇਹ ਫਿਰ ਜਾਲੀ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਆਉਂਦੀਆਂ ਟੋਲ ਟੈਕਸੋਂ, ਮਰਸੀਡੀਜ਼ ਲੰਘਦੀਆਂ, ਬੀ ਐਮ ਡਬਲਯੂ, ਉਹਦੇ ਤੇ ਚਿੱਟਾ ਜਾਂਦਾ, ਉਧਰੋਂ ਆਉਂਦਾ, ਉਹ ਇਧਰੋਂ ਦਿੱਲੀ 'ਚੋਂ ਬਾਰਡਰ ਟੱਪ ਜਾਂ ਇੱਧਰ ਇੱਧਰੋਂ ਹੀ ਜਾਂਦਾ, ਤੇ ਫਿਰ ਉਦੋਂ ਤਾਂ ਕਿਸੇ ਨੂੰ ਰੋਕਦੇ ਨਹੀਂ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਅਸੀਂ ਪੀਸਫੁੱਲੀ ਬੰਦੇ ਆ, ਅਸੀਂ ਆਖਿਆ ਤੰਗ ਨਾ ਕਰੋ ਸਾਨੂੰ, ਤੰਗ ਨਹੀਂ ਕਰੀਦਾ, ਤੇ ਤੁਸੀਂ ਕਿਰਪਾ ਕਰਕੇ ਤੁਸੀਂ ਟੋਲ ਟੈਕਸ ਨੂੰ ਦਾ ਕੰਮ ਬੰਦ ਕਰੋ। ਅਸੀਂ ਤਾਂ ਕਹਿੰਦੇ ਸਾਰੇ ਲੋਕਾਂ ਲਈ ਬੰਦ ਕਰੋ, ਅਸੀਂ ਇਕੱਲੇ ਆਪਦੇ ਲਈ ਨਹੀਂ, ਸਾਰਿਆਂ ਲਈ ਬੰਦ ਕਰੋ, ਇਹਨਾਂ ਤੇਰਾ ਰਾਈਟ ਨਹੀਂ।
ਫਾਇਦਾ ਸਿਰਫ ਇੱਕ ਵਿਅਕਤੀ ਵਿਸ਼ੇਸ਼ ਨੂੰ ਤਾਂ ਮਿਲਣ ਤੋਂ ਰਿਹਾ ਜੀ। ਜਦੋਂ ਲੋਕ ਸਫ਼ਰ ਕਰਦੇ ਨੇ, ਅਕਸਰ ਦੇਖਣ ਨੂੰ ਮਿਲਦਾ ਕਿ ਵੱਧ ਤੋਂ ਵੱਧ ਤੀਰਥ ਸਥਾਨ ਹੈ ਜਿਹੜੇ ਪੰਜਾਬ ਦੇ ਸਾਰੇ ਇਸ ਪਾਰ ਹੈ, ਇਸ ਮਤਲਬ ਟੋਲ ਟੈਕਸ ਤੋਂ ਅੰਮ੍ਰਿਤਸਰ ਵਾਲੇ ਰਸਤੇ ਤੇ ਹੈ ਜੀ, ਤੇ ਇਸ ਦਾ ਫਾਇਦਾ ਤਾਂ ਅਕਸਰ ਸਭ ਨੂੰ ਹੀ ਮਿਲੇਗਾ ਜੀ।
ਹਾਂਜੀ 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 ਹਾਂਜੀ। ਨਹੀਂ ਜੀ, ਜਿੰਨੇ ਹਿੰਦੂ ਵੀਰ ਸਾਡੇ ਟੋਲ ਟੈਕਸਾਂ ਤੇ ਜਾਂਦੇ ਆ, ਕਾਰ ਸੇਵਾ ਵਾਲੇ ਬਾਬੇ ਜਾਂਦੇ ਆ, ਮੁਸਲਮਾਨ ਵੀਰ ਜਾਂਦੇ ਆ, ਜਿੰਨੇ ਧਰਮ ਉੱਥੇ ਜਿੰਨੇ ਵੀ ਜਾਂਦੇ ਆ, ਕਿਸੇ ਨੂੰ ਟੋਲ ਟੈਕਸ ਨਹੀਂ ਲੱਗਣਾ ਚਾਹੀਦਾ।
ਹਾਂਜੀ ਹਾਂਜੀ, ਸਭ ਜ਼ਿਆਦਾਤਰ ਉਸ ਜੀ
ਜਿੰਨਾ ਤੇ ਆਪਦੇ ਧਰਮ ਦਾ ਝੰਡਾ ਲੱਗਿਆ, ਉਹ ਧਾਰਮਿਕ ਸਥਾਨ ਨੂੰ ਚੱਲੇ ਆ, ਤੇ ਉਹਨਾਂ ਰੋਕ ਲੈਂਦੇ ਘੰਟਾ ਘੰਟਾ, ਬੀਬੀਆਂ ਵਿੱਚ ਬੈਠੀਆਂ, ਬੱਚੇ ਰੋਈ ਜਾਂਦੇ।
ਜੀ
ਇਹਨਾਂ ਨੇ ਅਨਹਿਊਮਨ ਕਰ ਛੱਡਿਆ। ਇਸ ਕਰਕੇ ਅਠਾਰਾਂ ਤਰੀਕ ਤੱਕ ਅਲਟੀਮੇਟਮ ਦਿੱਤਾ, ਜੇ ਅਠਾਰਾਂ ਤਰੀਕ ਨੂੰ ਅਗਲਾ ਸਟੈਪ ਲਵਾਂਗੇ, ਨਹੀਂ ਤਾਂ ਤੁਰੰਤ ਬੰਦ ਕਰ ਦੇਣਾ ਚਾਹੀਦਾ। ਤੇ ਬਿਲਕੁਲ ਜਿਹੜਾ ਕਹਿੰਦੇ ਟੋਲ ਟੈਕਸ ਨੂੰ ਤਾਂ ਤਿੰਨ ਸੌ ਤੀਹ ਅਪ ਡਾਊਨ, ਤੇ ਫਿਰ ਬੰਦਾ ਫਾਸਟੈਗ, ਤੇ ਫਾਸਟੈਗ ਕਿਹੜਾ ਬਲਾ ਹੈ? ਉਹ ਬੰਦੇ ਨੇ ਤਾਂ ਬਣਾਇਆ। ਕਹਿੰਦੇ ਜੀ ਜੇ ਫਾਸਟੈਗ ਨਹੀਂ ਤੇ ਤੁਸੀਂ ਅੱਠ ਸੌ ਅੱਸੀ ਦੇ ਦਿਓ ਜੀ। ਇਹ ਕਿਹੜੀਆਂ ਗੱਲਾਂ ਯਾਰ, ਇਹ ਕੋਈ ਲੁੱਟਣ ਵਾਲੀ ਗੱਲ ਨਹੀਂ ਕੀ। ਇਸ ਕਰਕੇ ਇਹ ਲੁੱਟ ਖਸੁੱਟ ਬੰਦ ਹੋਣੀ ਚਾਹੀਦੀ ਹੈ। ਤੇ ਪ੍ਰਸ਼ਾਸਨ ਨੂੰ ਜੇ ਮਾਹੌਲ ਖਰਾਬ ਹੋਇਆ, ਤੁਸੀਂ ਵੇਖਿਆ ਪਲਟਾ ਵੱਜ ਗਿਆ, ਕਿੱਥੇ ਵੱਜ ਗਿਆ? ਬੰਗਲਾਦੇਸ਼ 'ਚ ਵੱਜ ਗਿਆ ਨਹੀਂ ਪਲਟਾ? ਤੇ ਮਾਰਿਆ ਕਿਹਨੇ ਹੈ? ਲੋਕਾਂ ਨੇ ਮਾਰਿਆ। ਤੇ ਫੇਰ ਇੱਥੋਂ ਦੇ ਵਪਾਰੀ ਅੱਕਿਆ ਪਿਆ, ਮਜ਼ਦੂਰ ਅੱਕਿਆ ਪਿਆ, ਕੌਮਾਂ ਅੱਕਿਆ ਪਈਆਂ, ਕਿਸਾਨ ਅੱਕੇ ਪਏ ਆ, ਸਾਰੇ ਅੱਕੇ ਪਏ ਆ। ਤੇ ਫੇਰ ਕਿਤੇ ਪਲਟਾ ਪੁਲਟਾ ਨਾ ਵੱਜ ਜਾਵੇ। ਅਸੀਂ ਕਹਿੰਦੇ ਵੀ ਧੱਕਾ ਨਾ ਕਰੋ, ਅਸੀਂ ਪੀਸਫੁਲ ਬੰਦੇ ਆ। ਉਧਰ ਤੁਸੀਂ ਦੇਣਾ ਸੀ, ਹੁਣ ਤਾਂ ਟੋਲ ਟੈਕਸ ਦੇਣਾ ਤਾਂ ਤਿੰਨ ਕਾਲੇ ਕਾਨੂੰਨ ਸੀ ਲਾਏ। ਜੇ ਅਸੀਂ ਕਹਿੰਦੇ ਕਿਵੇਂ ਹੋ ਜਾਊਗਾ, ਜੇ ਤਿੰਨ ਕਾਲੇ ਕਾਨੂੰਨ ਲਾ ਕੇ ਮੋਦੀ ਨੂੰ ਲਫਾ ਸਕਦੇ ਆ, ਤੇ ਫਿਰ ਇਹ ਟੋਲ ਟੈਕਸ ਕਿੱਡੀ ਗੱਲ ਹੈ? ਇਹ ਸਾਰਾ ਕੁਝ ਹੋ ਸਕਦਾ, ਪਰ ਅਸੀਂ ਪੰਜਾਬ 'ਚ ਪੀਸ ਰੱਖੀ ਹੋਈ ਹੈ ਤੇ ਇਹਨੂੰ ਤੁਰੰਤ ਨਾਲ ਦੀ ਨਾਲ ਜਿਹੜੀਆਂ ਬੰਦ ਕਰ ਦੇਣੀਆਂ ਚਾਹੀਦੀਆਂ, ਤੇ ਨਹੀਂ ਤਾਂ ਫਿਰ ਅਠਾਰਾਂ ਤਰੀਕ ਨੂੰ ਜਾਂ ਟਾਂਡਿਆਂ ਵਾਲੇ ਰੂ ਜਾਂ ਭਾਂਡਿਆਂ ਵਾਲੇ ਰਹੂਗੀ, ਤੇ ਪਰ ਇਹ ਕੰਮ ਤਾਂ ਅਸੀਂ ਹੋਣ ਨਹੀਂ ਦੇਣਾ, ਇਹ ਜਿੰਨਾ ਮਰਜ਼ੀ ਜ਼ੋਰ ਲਾਣਾ।
ਜੀ, ਸੋ ਬਿਲਕੁਲ ਇੱਕ ਮੀਟਿੰਗ ਦੇ ਵਿੱਚ ਵਿਚਾਰ ਪੇਸ਼ ਕੀਤਾ ਗਿਆ ਸੀ ਕਿ ਇਸ ਟੋਲ ਟੈਕਸ ਨੂੰ ਡਿਵਾਈਡ ਕਰ ਦਿੱਤਾ ਜਾਵੇ, ਯਾਨੀ ਕਿ ਦੋ ਅਲੱਗ-ਅਲੱਗ ਟੋਲ ਟੈਕਸ ਇਸ ਦੇ ਬਣਾ ਦਿੱਤੇ ਜਾਣ ਤਾਂ ਕਿ ਜੋ ਪੈਸੇ ਵੀ ਘੱਟ ਹੋ ਜਾਣ ਅਤੇ ਲੋਕਾਂ ਨੂੰ ਵੀ ਸਹੂਲਤ ਹੋਵੇ। ਇਸ ਬਾਰੇ ਕੀ ਕਹਿਣਾ?
ਡਿਵਾਈਡ ਕਾਹਦੇ ਲਈ, ਜਦੋਂ ਟੋਲ ਟੈਕਸ ਹੀ ਗਲਤ ਹੈ? ਡਿਵਾਈਡ ਕਰਨ ਦੀ ਬਜਾਏ ਇਹਨੂੰ ਸਾਰਾ ਚੱਕ ਦਿੱਤਾ ਜਾਵੇ, ਬਿਲਕੁਲ ਸਾਫ਼ ਜਗ੍ਹਾ ਹੋਵੇ, ਇੱਥੇ ਕੋਈ ਦੁਕਾਨਾਂ ਦੁਕੂਨਾਂ ਪਾ ਲਓ, ਕੋਈ ਬੰਦੇ ਮੁੰਡੇ ਚੰਗੀ ਕਮਾਈ ਕਰ ਲੈਣ ਸਾਡੇ।
ਜੀ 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 ਬਿਲਕੁਲ। ਸੋ ਅਗਲਾ ਪਲਾਨ ਹੈ ਜੋ ਅਠਾਰਾਂ ਤਰੀਕ ਨੂੰ ਕੀ ਹੋਣ ਦੀ ਸੰਭਾਵਨਾ ਹੈ ਜੀ?
ਪੀਸਫੁਲੀ ਢੰਗ ਦੇ ਨਾਲ ਅਸੀਂ ਕਹਿੰਦੇ ਵੀ ਟੋਲ ਟੈਕਸ ਤੇ ਲੁੱਟ ਖਸੁੱਟ ਬੰਦ ਹੋਵੇ, ਜਿਹੜੇ ਕਿਸਾਨਾਂ ਦੇ ਜਿਹੜੇ ਕਾਰਡ ਹੈ ਉਹ ਬਿਲਕੁਲ ਚੱਲਣ, ਤੇ ਉਹ ਉਹਨਾਂ ਦਾ ਰਾਈਟ ਹੈ, ਕਿਉਂਕਿ ਕਿਸਾਨ ਤਾਂ ਅੰਨਦਾਤਾ ਹੈ।
ਜੀ,
ਪਹਿਲਾਂ ਤਾਂ ਸੀ ਕੱਲ ਤਾਂ ਪਹਿਲਾਂ ਤਾਂ ਪਤਾ ਕੀ ਹੁੰਦਾ ਸੀ, ਜਦੋਂ ਇੰਡੀਆ ਨਾ ਭੁੱਖਾ ਮਰਦਾ ਸੀ
ਬਿਲਕੁਲ,
ਤੇ ਹੱਦਾਂ ਕਮਜ਼ੋਰ ਸੀ, ਹੱਦਾਂ ਕਮਜ਼ੋਰ ਸੀ, ਨਾਰਾ ਲਾਇਆ ਲਾਲ ਬਖਸ਼, ਜੈ ਜਵਾਨ ਜੈ ਕਿਸਾਨ, ਤੇ ਕਿਸਾਨ ਨੇ ਇੰਡੀਆ ਦੇ ਪੂਲ 'ਚ ਪੈਂਹਠ ਪਰਸੈਂਟ ਹਿੱਸਾ ਪਾ ਕੇ ਤੇ ਹਿੱਕ ਚੌੜੀ ਕਰਤੀ।
ਜਦੋਂ ਜ਼ਰੂਰਤ ਸੀ ਜੀ, ਜੈ ਕਿਸਾਨ, ਬਿਲਕੁਲ
ਹਿੱਕ ਚੌੜੀ ਕਰਨ ਵਾਲੇ ਜੇ ਖੁਦਕਸ਼ੀਆਂ ਕਰਦੇ ਬਾਰਡਰਾਂ ਤੇ ਬੈਠੇ ਆ, ਤੇ ਫੌਜੀ ਜਵਾਨਾਂ ਨੇ ਹੱਦਾਂ ਕਾਇਮ ਕਰਤੀਆਂ। ਜਦੋਂ ਚੀਨ ਦੀ ਲੜਾਈ ਆਈ, ਜਨਰਲ ਕੌਲ ਨਾ ਸਾਬਣ ਦਾ ਪਾਣੀ, ਟੱਟੀਆਂ ਦਾ ਪਾਣੀ ਲਵਾ ਕੇ ਭੱਜ ਗਿਆ ਸੀ, ਤੇ ਜਗਜੀਤ ਸਿੰਘ ਅਰੋੜਾ ਨੇ ਕੰਮ ਖਿੱਚਤਾ ਤੇ ਇਹਨਾਂ ਦੀ ਰੱਖਤੀ ਇੱਜ਼ਤ। ਅੱਜ ਜਵਾਨ ਦਾ ਵੀ ਬੁਰਾ ਹਾਲ ਹੈ ਤੇ ਕਿਸਾਨ ਦਾ ਵੀ ਬੁਰਾ ਹਾਲ ਹੈ। ਜੇ ਦੇਸ਼ ਦਾ ਕਿਸਾਨ, ਮਜ਼ਦੂਰ, ਵਪਾਰੀ, ਟਰਾਂਸਪੋਰਟ ਮਰ ਗਿਆ ਤੇ ਇੰਡੀਆ ਨੇ ਨਾਲ ਦੀ ਨਾਲ ਸੁਸਰੀ ਤਰ੍ਹਾਂ ਸੌਂ ਜਾਣਾ, ਇਹਨੇ ਬਿਨਾਂ ਮਾਰਿਆ ਹੀ ਮਰ ਜਾਣਾ। ਇਸ ਕਰਕੇ ਅਸੀਂ ਇਹ ਨਹੀਂ ਕਹਿੰਦੇ ਕਿ ਕਿਸਾਨਾਂ ਤੇ ਮਜ਼ਦੂਰਾਂ ਦਾ ਤੇ ਇਹ ਸਾਰਾ ਨੁਕਸਾਨ ਹੋਵੇ। ਅਸੀਂ ਸਰਬੱਤ ਦੇ ਭਲੇ, ਅੱਜ ਦੀ ਮੀਟਿੰਗ ਕਿਹਦੇ ਲਈ ਹੈ? ਸਰਬੱਤ ਦੇ ਭਲੇ ਲਈ ਹੋਈ ਹੈ।
ਸਰਬੱਤ ਦੇ ਭਲੇ ਦੀ।
ਇਹ ਸਰਬੱਤ ਦੇ ਭਲੇ ਦੀ ਹੈ। ਇੱਕ ਸਰਬੱਤ ਦੇ ਭਲੇ ਵਿੱਚ ਆ ਕੇ ਭਾਈ ਤੁਸੀਂ ਸਰਬੱਤ ਦਾ ਭਲਾ ਸੁੱਖੋ। ਪੈਸੇ ਤਾਂ ਆਉਂਦੇ ਜਾਂਦੇ ਰਹਿਣੇ ਆ, ਕਿੰਨੇ ਰਾਜੇ ਆਏ, ਮਹਾਰਾਜੇ ਆਏ, ਉਹ ਖਾਲੀ ਹੱਥ ਚਲੇ ਗਏ। ਟੋਲ ਟੈਕਸ ਵਾਲੇ ਤੁਸੀਂ ਵੀ ਖਾਲੀ ਹੱਥ ਜਾਣਾ।
ਉਹ ਤੁਹਾਡੇ ਉਹਦੇ ਵਿੱਚ ਗਿਣੇ ਰਹਿਣੇ ਆ। ਇਸ ਕਰਕੇ ਇਹ ਮੈਂ ਕਹਿਣਾ ਵੀ ਇਹ ਤੁਰੰਤ ਇਹ ਲੁੱਟ ਖਸੁੱਟ ਬੰਦ ਹੋਵੇ ਤੇ ਸ਼ਾਂਤੀ ਆਵੇ ਤੇ ਆਇਡੈਂਟੀ ਕਾਰਡ ਸਾਡੇ ਚੱਲਣ। ਇਹ ਤਾਂ ਆਇਡੈਂਟੀ ਕਾਰਡ ਵੇਖਣ ਦੀ ਲੋੜ ਨਹੀਂ, ਉਹਨੂੰ ਕਹੇ ਕਿਸਾਨ, ਉਹਨੇ ਜਾ, ਇਹਨਾਂ ਦਾ ਫਾਇਦਾ ਕਿਸਾਨ। ਫਰਜ਼ ਕਰੋ ਜੇ ਕਿਸਾਨ ਨਾਲ ਢਿੱਡ ਭਰੇ ਤੇ ਫਿਰ ਇਹ ਟੋਲ ਟੈਕਸ ਚੱਲ ਜਾਣਗੇ।
ਬਿਲਕੁਲ।
ਪਹਿਲਾਂ ਕਿਸਾਨ ਪੈਦਾ ਕਰਦਾ ਫਸਲ, ਕਿਸਾਨ ਨੇ ਕਣਕ ਬੀਜੀ, ਜੇ ਕਣਕ ਬੀਜੀ ਤੇ ਫਿਰ ਕਣਕ ਬੀਜਣ ਦੇ ਲਈ ਕੀ ਚਾਹੀਦੀ ਹੈ?
ਫਸਲ ਪੈਦਾ ਹੁੰਦੀ ਹੈ। ਬਿਲਕੁਲ।
ਡਰਿਲ ਚਾਹੀਦੀ ਆ। ਫਿਰ ਸਾਡਾ ਇੰਡਸਟਰੀ ਦਾ ਕੰਮ ਚੱਲ ਗਿਆ, ਫਿਰ ਇੰਡਸਟਰੀ ਫੇਰ ਚੱਲੀ, ਉਹਦੇ ਨਾਲ ਸਾਰੇ ਪਾਰਟ ਚੱਲੇ।
ਬਿਲਕੁਲ।
ਫਿਰ ਉਦੋਂ ਬਾਅਦ ਢੋਆ ਢੋਈ ਚੱਲੀ, ਟਰਾਂਸਪੋਰਟ ਹੋ ਗਈ।
ਟਰਾਂਸਪੋਰਟ ਹੋ
ਉਸ ਤੋਂ ਬਾਅਦ ਕਣਕ ਤੋਂ ਮੈਦਾ ਬਣਾਉਣਾ, ਆਟਾ ਬਣਾਉਣਾ, ਸੇਵੀਆਂ ਬਣਾਉਣੀਆਂ, ਕੁਝ ਬਣਾਉਣੀਆਂ, ਫਿਰ ਇੰਡਸਟਰੀ ਚੱਲੀ।
ਇੰਡਸਟਰੀ ਚ।
ਫਿਰ ਇੰਡਸਟਰੀ ਚੱਲੀ ਤੋਂ ਬਾਅਦ ਫਿਰ ਸਾਰੇ ਲੋਕਾਂ ਨੇ ਖਾਧਾ ਪੀਤਾ, ਅੰਨਦਾਤਾ।
ਖਾਧਾ ਵੀ।
ਤੁਸੀਂ ਮੈਨੂੰ ਜਾਓ ਰਾਜਸਥਾਨ ਦੇ ਟਿੱਬਿਆਂ 'ਚ ਜਾਓ, ਜਿੱਥੇ ਕਿਸਾਨ ਗਿਆ ਉੱਥੇ ਦੁਕਾਨਦਾਰ ਹੈ। ਮੈਨੂੰ ਇੱਕ ਵੀ ਜਗ੍ਹਾ ਤੇ ਦੁਕਾਨ ਵਿਖਾ ਦਿਓ ਕਿਸਾਨ ਨਾ ਹੋਵੇ, ਖੇਤੀ ਨਾ ਹੁੰਦੀ ਹੋਵੇ, ਕਿਸੇ ਵੀ ਚੁਰਾਹੇ ਤੇ ਇੱਕ ਵੀ ਦੁਕਾਨ ਹੋਵੇ। ਦੁਕਾਨ ਤਾਂ ਬਣਦੀ ਹੈ ਜੇ ਕਿਸਾਨ ਹੈ, ਜੇ ਦੁਕਾਨ ਤਾਂ ਬਣਦੀ ਹੈ, ਹੱਟੀ ਤਾਂ ਚੱਲਦੀ ਹੈ। ਮੈਨੂੰ ਦੱਸੋ, ਇੱਕ ਦੁਕਾਨ ਦੇ ਵਿੱਚ ਸਮਾਨ ਪਿਆ ਕਰਿਆਨੇ ਵਾਲੇ ਦੇ, ਮੈਨੂੰ ਦੱਸੋ ਵੀ ਇੱਕ ਵੀ ਚੀਜ਼ ਉਹਦੇ ਘਰੇ ਪੈਦਾ ਹੁੰਦੀ ਹੈ?
ਜੀ। ਬਿਲਕੁਲ ਜੀ।
ਪਹਿਲਾਂ ਕਿਸਾਨ ਦੇ ਘਰੇ ਪੈਦਾ ਹੁੰਦੀ ਹੈ, ਫੇਰ ਉਹ ਆਉਂਦੀ ਹੈ।
ਦੁਕਾਨ ਤੋਂ।
ਇਹ ਫਿਰ ਨਾ ਹੁਣ ਸਾਨੂੰ ਲੜਾਉਂਦੇ ਆ ਕੀ ਜਦੋਂ ਕੰਮ ਨਹੀਂ ਨਾ ਕਰਦੇ। ਜਿਹੜੇ ਇੱਕ ਟੀਚਰ ਹੈ, ਜਦੋਂ ਟੀਚਰ ਬੰਦੇ ਨੂੰ ਪੜ੍ਹਾਉਣਾ ਨਾ ਹੁੰਦਾ ਹੋਵੇ, ਬੱਚੇ ਨੂੰ ਕੁੱਟੀ ਜਾਂਦਾ। ਤੇ ਫੇਰ ਫੇਰ ਇਹਨਾਂ ਨੇ ਈਜੀ ਡੇ ਖੋਲ੍ਹਤਾ, ਬਿੱਗ ਬਾਜ਼ਾਰ ਖੋਲ੍ਹਤਾ, ਮੈਟਰੋ ਖੋਲ੍ਹਤਾ, ਆਧਾਰ ਖੋਲ੍ਹਤਾ, ਵਿਸ਼ਾਲ ਮੈਗਾ ਮਾਰਟ ਖੋਲ੍ਹਤਾ, ਡੀ ਮਾਰਟ ਖੋਲ੍ਹਤਾ, ਐਕਸ ਐਕਸ ਬੈਂਕ ਖੋਲ੍ਹਤੇ, ਆਈ ਸੀ ਆਈ ਸੀ ਬੈਂਕ ਖੋਲ੍ਹਤੇ, ਯੈਸ ਬੈਂਕ ਖੋਲ੍ਹਤੇ, ਡੀ ਬੀ ਸੀ ਬੈਂਕ ਖੋਲ੍ਹਤੇ। ਤੇ ਕਿਹਦੇ ਆ ਇਹ? ਸਾਰੇ ਬਾਹਰ ਲਿਆਂਦੇ ਆ ਹੈਂ। ਤੇ ਸਾਡੇ ਨਿੱਕੇ ਨਿੱਕੇ ਦੁਕਾਨਦਾਰ ਮਾਰਤੇ, ਸਰਕਾਰੀ ਬੈਂਕ ਵੀ ਇਹਨਾਂ ਨੇ ਮਾਰਤੇ। ਤੁਸੀਂ ਕਦੇ ਵੇਖਿਆ state bank Patiala, state bank Bikaner, state bank ਸਾਰੇ ਉਹ ਇੱਕ ਬਣਾਤਾ ਸਟੇਟ ਬੈਂਕ, ਦੂਜੇ ਸਾਰੇ ਬਣਾ ਕੇ ਇੱਕ ਬਣਾਤਾ। ਤੇ ਫਿਰ ਇਹ ਤਾਂ ਬਣਾਤੇ ਇੱਕ, ਮਰਜ ਕਰਤੇ ਪੰਜ ਪੰਜ।
ਜੀ।
ਤੇ ਫਿਰ ਤੁਸੀਂ ਦੱਸੋ ਐਚ ਡੀ ਐਫ ਸੀ ਚ ਆਈ ਸੀ ਆਈ ਸੀ ਮਰਜ ਕਿਉਂ ਨਹੀਂ ਕੀਤਾ? ਐਚ ਡੀ ਐਫ ਸੀ ਵਿੱਚ ਯੈਸ ਬੈਂਕ ਕਿਉਂ ਨਹੀਂ ਮਰਜ ਕੀਤਾ? ਡੀ ਸੀ ਬੀ ਕਿਉਂ ਨਹੀਂ? ਉਹਨਾਂ ਨੂੰ ਖੁੱਲ੍ਹ ਦੇਤੀ ਹੈ ਵੀ ਤੁਸੀਂ ਜਿੰਨੇ ਮਰਜ਼ੀ ਫੈਲਾ ਦਿਓ, ਤੇ ਸਾਡੇ ਬੈਂਕ ਸਾਰੇ ਬੰਦ ਕਰਤੇ।
ਸੋ
ਇਹ ਸਾਰਾ ਕੁਛ ਸਾਨੂੰ ਪਤਾ ਬਹੁਤ ਆ, ਅਸੀਂ ਐ ਨਹੀਂ ਪਤਾ। ਇਸ ਕਰਕੇ ਇਸ ਨੂੰ ਬਚਾਉਣ ਦੀ ਲੋੜ ਹੈ। ਮੈਂ ਤਾਂ ਕਹਿਣਾ ਇਹ ਸਾਰੀਆਂ ਚੀਜ਼ਾਂ ਦੇ ਨਾਲ ਆਪਣਾ ਸਰਬੱਤ ਦੇ ਭਲੇ ਦੀ ਗੱਲ ਹੈ। ਤੇ ਆਪਾਂ ਨੂੰ ਅਖੀਰਲੀ ਦੇ ਵਿੱਚ ਇੱਕੋ ਹੀ ਗੱਲ ਹੈ ਵੀ ਸਿੰਘੋ, ਵੀ ਇਹਨਾਂ ਨੂੰ ਹੁਣ ਇਹ ਤੁਰੰਤ ਸ਼ਾਂਤਮਈ ਅੱਜ ਹੀ ਆਰਡਰ ਜਾਰੀ ਕਰ ਦੇਣ, ਜਿਵੇਂ ਮਰਜ਼ੀ ਲੰਘੋ।
ਠੀਕ। ਅ, ਸੋ ਬਿਲਕੁਲ ਇਹ ਗੱਲਬਾਤ ਕੀਤੀ ਹੈ ਕਿਸਾਨ ਆਗੂਆਂ ਦੇ ਨਾਲ। ਅ, ਸੋ ਅ, ਜ਼ਰੂਰ ਗੱਲਬਾਤ ਕਰਾਂਗੇ ਜੋ ਬਾਕੀ ਦੇ ਕਿਸਾਨ ਆਗੂ ਨੇ। ਅ, ਸੋ ਅਗਲਾ ਪ੍ਰੋਗਰਾਮ ਹੈ ਅਠਾਰਾਂ ਤਰੀਕ ਨੂੰ, ਸੋ ਕੀ ਰਹਿਣ ਵਾਲਾ ਹੈ ਜੀ?
ਅਠਾਰਾਂ ਤਰੀਕ ਨੂੰ ਜੋ ਵੀ ਅੱਜ ਯੂਨੀਅਨਾਂ ਨੇ ਸਾਰਿਆਂ ਨੇ ਫੈਸਲਾ ਕੀਤਾ, ਮਨਜੀਤ ਸਿੰਘ ਰਾਏ ਜੀ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ, ਗਿੱਲ ਸਾਹਿਬ ਸਾਰੇ ਬੈਠੇ ਸੀ ਤੇ ਸੰਗਤ ਬੈਠੀ, ਉਹਨਾਂ ਨੇ ਫੈਸਲਾ ਕੀਤਾ, ਅਲਟੀਮੇਟਮ ਦਿੱਤਾ ਜਿਹੜਾ ਸਰਕਾਰ ਨੂੰ ਤੇ ਟੋਲ ਪਲਾਜ਼ੇ ਵਾਲਿਆਂ ਨੂੰ ਵੀ ਅਠਾਰਾਂ ਤਰੀਕ ਤੱਕ ਜੇ ਤੁਸੀਂ ਆਪਣੇ ਤਾਨਾਸ਼ਾਹੀ ਰਵੱਈਏ ਦੇ ਜਿਹੜੇ ਤੁਸੀਂ ਅਪਣਾਏ ਹੋਏ ਨੇ, ਹਿਟਲਰ ਸ਼ਾਹੀ ਰਵੱਈਆ ਅਪਣਾਇਆ, ਇਹਨੂੰ ਬੰਦ ਕਰਕੇ ਆਮ ਗਰੀਬ ਤੇ ਮਜ਼ਦੂਰ ਦੀ ਲੁੱਟ ਨਾ ਬੰਦ ਕੀਤੀ, ਕਿਸਾਨਾਂ ਦੀ ਲੁੱਟ ਨਾ ਬੰਦ ਕੀਤੀ, ਤਾਂ ਜਿਹੜਾ ਫਿਰ ਇਹ ਟੋਲ ਪਲਾਜ਼ਾ ਆਉਣ ਵਾਲੇ ਸਮੇਂ 'ਚ ਬਿਲਕੁਲ ਬੰਦ ਕਰ ਦਿੱਤਾ ਜਾਊਗਾ, ਜਿਹੜਾ ਇਹ ਗੈਰ ਕਾਨੂੰਨੀ ਹੈ।
ਜੀ ਸੋ ਅ, ਸੋ ਬਿਲਕੁਲ ਜੋ ਅਲਟੀਮੇਟਮ ਹੈ ਇੱਕ ਵਾਰ ਫਿਰ ਤੋਂ ਜਾਰੀ ਕਰ ਦਿੱਤਾ ਗਿਆ ਹੈ ਕਿ ਅਠਾਰਾਂ ਤਰੀਕ ਤੱਕ ਜੋ ਲਾਡੋਵਾਲ ਟੋਲ ਪਲਾਜ਼ਾ ਹੈ, ਸਰਕਾਰ ਇਸ ਨੂੰ ਬੰਦ ਕਰਵਾ ਦੇਵੇ, ਲੋਕਾਂ ਨੂੰ ਸਹੂਲਤ ਪ੍ਰਦਾਨ ਕਰੇ। ਜੇਕਰ ਨਹੀਂ ਹੁੰਦਾ ਤਾਂ ਅਠਾਰਾਂ ਤਰੀਕ ਨੂੰ ਇੱਕ ਵਾਰ ਫਿਰ ਤੋਂ ਅਗਲਾ ਪ੍ਰੋਗਰਾਮ ਉਲੀਕਿਆ ਜਾਵੇਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।